पाँच लाख लोग आ रहे हैं।
ਹਾਂ, ਚਾਲੀ ਸਾਲ ਬਾਅਦ ਹੋ ਰਿਹਾ ਕਹਿੰਦੇ ਇਹ ਮੇਲਾ, ਬਹੁਤ ਪ੍ਰਸਿੱਧ ਮੇਲਾ ਹੈ। ਹਾਂ, ਸੋ ਚਲੋ ਜੀ, ਇਹ ਚੱਲੇ ਨੇ, ਜਾਓ।
ज्योतिष का रिचार्ज कर दे प्लीज।
ਕਰਤਾ, ਪੰਦਰਾਂ ਮਿੰਟ ਲੱਗਦੇ ਨੇ। ਚਲੋ ਜਾਓ। ਐਲੀ ਤੇ ਮੈਂ ਤੇ ਹਰਦੀਪ, ਅਸੀਂ ਇੱਥੇ ਹੀ ਰੁਕਾਂਗੇ ਭਾਈ। ਸੋ ਇਹ ਵੀ ਥਾਰ ਲੈ ਕੇ ਆਏ ਨੇ ਉੱਪਰ, ਉਹੀ ਰਾਸ ਖਤਰਨਾਕ ਰਸਤੇ 'ਚ ਹੁਣ ਇਹ ਨੀਚੇ ਉਤਾਰਨਗੇ ਗੱਡੀ ਆਪਣੀ। ਚਲੋ ਜੀ, let's go. Waheguru. ਦੇਖੋ ਕਿੰਨੇ ਖਤਰਨਾਕ ਰਸਤਾ ਦੇਖੋ,
जी पहले ही आ गए हैं तीसरे देवता जी और अभी इनका मिलन होगा। और ये बकरालू महाराज है, ये जो महायज्ञ भूंडा मनाया जा रहा है।
ਐਨ ਮਿੱਟੀ 'ਚ ਚਲਾ ਚਲਾ ਕੇ। ਸੋ ਇਦਾਂ ਦਾ ਕੱਚਾ ਰਸਤਾ ਜੀ ਤੇ ਕੱਲ ਰਾਤ ਨੂੰ ਗੱਡੀ ਚੜਾਈ ਸੀ ਦੋ ਵਾਰ। ਮੱਡ ਟਾਇਰਨ ਟਾਇਰਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਯਾਰ, ਬਹੁਤ ਜ਼ਿਆਦਾ।
इस चीज़ें स्टार्ट हो रही हैं और इनके देवता जी आ रहे हैं और भीड़ और ज़्यादा बढ़ती जा रही है, बढ़ती जा रही है।
ਇਹ ਜੇ ਰਸਤਾ ਨਾ, ਆਹ ਦੇਖੋ, ਇੱਥੋਂ ਢਲਾਨ ਜਾਂਦੀ ਹੈ ਤੇ ਢਲਾਨ ਜਾਂਦੀ ਹੈ ਤੇ ਨਾਲ ਦੀ ਨਾਲ ਸੱਜੇ ਪਾਸੇ ਰਾਈਟ ਸਾਈਡ ਸਟੀਅਰਿੰਗ ਕੱਟਣਾ ਪੈਂਦਾ। ਜੇ ਬਾਈ ਚਾਂਸ ਤੁਹਾਡੀ ਬ੍ਰੇਕ ਨਾ ਲੱਗੇ, ਤੁਹਾਨੂੰ ਨਹੀਂ ਪਤਾ ਹੈਗਾ ਰਾਤ ਨੂੰ ਵੀ ਖੱਬੇ ਮੁੜਨਾ ਸੱਜੇ ਮੁੜਨਾ, ਤਾਂ ਗੱਡੀ ਸਿੱਧੀ ਤੁਹਾਡੀ ਪਹਾੜੀ 'ਚ। ਚੱਲਦੇ ਹਾਂ। ਬਾਕੀ ਯਾਰ ਅੱਗੇ ਬਹੁਤ ਦੂਰ ਆ, ਤੁਰ ਕੇ ਜਾਣਾ ਬਹੁਤ ਮੁਸ਼ਕਿਲ ਆ। ਬਾਕੀ ਕੋਸ਼ਿਸ਼ ਕਰੂੰਗਾ ਦਿਨ ਦੇ ਵਿੱਚ ਅੱਗੇ ਤੁਹਾਨੂੰ ਮੈਂ ਜਾ ਕੇ ਰਸਤਾ ਦਿਖਾਵਾਂ। ਸੋ ਚਲੋ ਫਿਲਹਾਲ ਆਪਾਂ ਘਰ ਨੂੰ ਵਾਪਸ ਚੱਲੀਏ ਤੇ ਦੇਖੀਏ ਜਾ ਕੇ ਕੀ ਮਾਹੌਲ ਹੈ। ਨੇੜੇ ਆ ਕੇ ਤਾਂ ਰਸਤਾ ਬਹੁਤ ਜ਼ਿਆਦਾ ਚੌੜਾ ਹੋ ਜਾਂਦਾ। ਜਿਹੜਾ ਪਿੱਛੇ ਰਸਤਾ ਆ ਨਾ, ਜਿੰਨਾ ਇਹ ਚੌੜਾ ਤੁਹਾਨੂੰ ਦਿਖ ਰਿਹਾ, ਇਹ ਤੋਂ ਅੱਧਾ, ਮਤਲਬ ਕਿ ਪੂਰੀ ਪੂਰੀ ਗੱਡੀ ਲੰਘਣ ਨੂੰ ਰਸਤਾ ਆ। ਤੇ ਜਿਹੜਾ ਤੁਹਾਡੀ ਲੈਫਟ ਸਾਈਡ ਵਾਲਾ ਟਾਇਰ ਹੁੰਦਾ ਨਾ, ਜਿਹੜਾ ਤੁਹਾਡੀ ਲੈਫਟ ਸਾਈਡ ਵਾਲਾ ਟਾਇਰ ਹੁੰਦਾ ਨਾ, ਉਹ ਬਿਲਕੁਲ ਪਹਾੜ ਦੇ ਕੋਰਨਰ ਤੇ ਚੱਲਦਾ। ਤੇ ਆਹ ਸਾਹਮਣੇ ਤੁਸੀਂ ਜਿੰਨੇ ਵੀ ਪਹਾੜ ਤੇ ਦਰਖਤ ਦੇਖ ਰਹੇ ਹੋ, ਇਹ ਸਾਰੇ ਇਹਨਾਂ ਦੇ ਹੀ ਪਹਾੜ ਨੇ, ਇਹਨਾਂ ਦੀ ਫਾਰਮਿੰਗ ਹੈ ਸਾਰੀ। ਇਹ ਲੋਕ ਆਪਣੀ ਲਾਈਫ ਸਰਵਾਈਵਿੰਗ ਲਈ ਫਾਰਮਿੰਗ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ, ਨਵੀਂ ਸਵੇਰ ਤੇ ਸਾਡੇ ਨਵੇਂ ਸਫ਼ਰ ਦੀ ਸ਼ੁਰੂਆਤ ਹੋ ਚੁੱਕੀ ਆ। ਸੋ ਅਰਲੀ ਮਾਰਨਿੰਗ ਦਾ ਸਮਾਂ ਆ ਤੇ ਸਾਡੇ ਨਵੇਂ ਸਫ਼ਰ ਦੀ ਸ਼ੁਰੂਆਤ ਹੋ ਚੱਲੀ ਆ ਜੀ। ਫਿਲਹਾਲ ਅਸੀਂ ਖੜ੍ਹੇ ਹਾਂ ਜੀ ਆਪਣੇ ਖੰਨੇ ਸ਼ਹਿਰ ਦੇ ਵਿੱਚ ਤੇ ਅੱਜ ਸਾਰਾ ਦਿਨ ਅਸੀਂ ਸਫ਼ਰ ਕਰਨਾ ਜੀ ਪਹਾੜਾਂ ਵੱਲ ਨੂੰ। ਸੋ ਸਾਡੀ ਮੰਜ਼ਿਲ ਹੈ ਜੀ ਸ਼ਿਮਲੇ ਤੋਂ ਸੌ ਕਿਲੋਮੀਟਰ ਉੱਪਰ ਰੋਹੜੂ ਸ਼ਹਿਰ ਵੱਲ। ਸੋ ਚਲੋ ਜੀ, ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ ਤੇ ਸਾਡਾ ਜਿਹੜਾ ਅੱਜ ਦਾ ਸਫ਼ਰ ਹੈ ਉਹ ਬਹੁਤ ਹੀ ਆਨੰਦਮਈ ਹੈ ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ। ਲਓ ਜੀ, ਸਵੇਰ ਦੇ ਅੱਠ ਵਜੇ ਹੋਏ ਨੇ ਤੇ ਫਿਲਹਾਲ ਅੱਜ ਧੁੰਦ ਬਹੁਤ ਜ਼ਿਆਦਾ ਆ। ਲਓ ਜੀ, ਸਵੇਰ ਦੇ ਗਿਆਰਾਂ ਵੱਜਣ ਵਾਲੇ ਆ ਤੇ ਅਸੀਂ ਜੀਰਕਪੁਰ ਪਹੁੰਚੇ ਆ। ਹਲੇ ਅਸੀਂ ਚੜ੍ਹ ਗਏ ਕਾਲ ਕਾਲੇ ਰੋਡ ਤੇ, ਤੇ ਉਰੇ ਤਾਂ ਐਨ ਪੂਰੀ ਧੁੱਪ ਨਿਕਲੀ ਹੋਈ ਹੈ, ਕੋਈ ਵੀ ਧੁੰਦ ਧੁੰਦ ਤਾਂ ਜਮਾ ਹੀ ਨਹੀਂ ਹੈਗੀ, ਪੂਰੀ ਧੁੱਪ ਨਿਕਲ ਚੁੱਕੀ ਹੈ। ਅਸੀਂ ਖਾਣ ਲੱਗੇ ਹਾਂ ਹੁਣ ਚਾਹ ਦੇ ਨਾਲ ਪਰੌਂਠੇ। ਸੋ ਐਲੀ ਵੀ ਜਾ ਰਹੀ ਹੈ ਸਾਡੇ ਨਾਲ ਘੁੰਮਣ ਇਸ ਵਾਰ। ਕਿਉਂ ਐਲੀ, ਕਿੱਥੇ ਜਾ ਰਹੀ ਹੈ ਤੂੰ?
हाँ। रोडू।
ਅੱਛਾ, ਤੈਂ ਪਹਿਲੀ ਵਾਰ ਦੇਖਣੇ ਪਹਾੜ?
हाँ, मजा होगा।
ਅੱਛਾ, ਐਡੀ ਗੱਲਬਾਤ। ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਸੋਲਨ ਸੋਲਨ ਕ੍ਰਾਸ ਕਰ ਗਏ ਆਪਾਂ।
ਆਪਾਂ ਹਾਂ ਕਰ ਰਹੇ ਹਾਂ ਮਤਲਬ।
ਹਾਂ, ਸੋ ਅਸੀਂ ਜਾ ਰਹੇ ਹਾਂ ਜੀ ਪਰਿਵਾਰ ਸਮੇਤ ਸ਼ਿਮਲੇ ਤੋਂ ਸੌ ਕਿਲੋਮੀਟਰ ਉੱਪਰ ਰੋਹੜੂ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਤੁਸੀਂ ਮੇਰੇ ਪਿਛਲੇ ਵਲੌਗਾਂ 'ਚ ਦੇਖਿਆ ਹੋਣਾ, ਉਦੋਂ ਪਹਿਲਾਂ ਆਪਾਂ ਸ਼ੂਟ ਕਰਨ ਗਏ ਸੀਗੇ, ਪਰ ਇਸ ਵਾਰ ਆਪਾਂ ਚੱਲੇ ਹਾਂ ਜੀ family trip, get together, ਆਪਣੇ ਯਾਰਾਂ ਦੋਸਤਾਂ ਨੂੰ ਮਿਲਣ।
Get together. Hmm ਯੈਸ.
ਤੇ ਉਹਨਾਂ ਦਾ ਪਹਾੜੀ ਦੇ ਟੌਪ ਤੇ ਘਰ ਹੈ ਤੇ ਉਹਨਾਂ ਦੇ ਸੇਬਾਂ ਦੇ ਬਾਗ ਨੇ, ਤੇ ਉੱਥੇ ਜਾ ਕੇ ਤੁਹਾਨੂੰ ਉਹਨਾਂ ਦੇ ਸੇਬਾਂ ਦੇ ਬਾਗ, ਉਹਨਾਂ ਦੀ ਖੇਤੀ ਵਾਲਾ ਸਿਸਟਮ ਤੇ ਕਿੱਦਾਂ ਉਹ ਰਹਿੰਦੇ ਰਹਿੰਦੇ ਨੇ ਘਰ ਦੇ ਵਿੱਚ, ਸਾਰਾ ਕੁਝ ਤੁਹਾਨੂੰ ਅਸੀਂ ਦਿਖਾਵਾਂਗੇ। ਵਾਹ, ਚਾਹ ਪੀਣੇ ਰੁਕੇ ਹਾਂ ਅਸੀਂ ਤੇ ਮੈਨੂੰ ਲੱਗਦਾ ਸੱਤਰ ਕੁ ਕਿਲੋਮੀਟਰ ਰਹਿ ਗਿਆ ਰੋਹੜੂ, ਤੇ ਰਸਤੇ ਹੁਣ ਬਹੁਤ ਸਾਫ਼ ਨੇ, ਹੁਣ ਬਿਲਕੁਲ ਵੀ ਟ੍ਰੈਫਿਕ ਨਹੀਂ ਹੈਗੀ। ਸੋ ਚਲੋ ਚਾਹ ਚੂਹ ਪਿਲਾ ਕੇ ਫਿਰ ਆਪਾਂ ਨਿਕਲਦੇ ਹਾਂ। ਨਾ ਨਾ ਸਹੀ ਗੱਲ ਆ, ਆਲਟੋ ਇਦਾਂ ਚਲਾਉਂਦੇ ਆ ਜਿੱਦਾਂ ਬਾਈ ਥਾਰ ਹੋਵੇ ਫੋਰ ਬਾਏ ਫੋਰ, ਥਾਰ ਨੂੰ ਮਾਤ ਪਾਉਂਦੀ ਆ ਆਲਟੋ ਪਹਾੜਾਂ ਦੇ ਵਿੱਚ। ਤੇ ਜਿਹੜੇ himachal ਦੇ ਡਰਾਈਵਰ ਨੇ ਉਹ ਐਨ ਪੂਰੇ ਪੂਰੇ ਚੋਟੀ ਦੇ ਨੇ ਬਾਈ, ਸੱਚੀਓ ਬਹੁਤ ਵਧੀਆ ਡਰਾਈਵਰ ਨੇ ਇੱਥੇ। ਪਰ ਇੱਕ ਚੀਜ਼ ਨਹੀਂ ਮੈਨੂੰ ਵਧੀਆ ਲੱਗਦੀ ਵੀ ਜਦੋਂ ਹੁਣ ਜਿਵੇਂ ਸੜਕ ਤੇ ਜਾ ਰਹੇ ਆ, ਜਿੱਥੇ ਜੀ ਕਰਦਾ ਉੱਥੇ ਹੀ ਬ੍ਰੇਕਾਂ ਲਾ ਦਿੰਦੇ ਨੇ ਇਹ।
हम्म
ਹਾਲੇ ਜਨਵਰੀ ਸ਼ੁਰੂ ਹੋਈ ਆ ਤੇ ਬਰਫ਼ ਪੈਣੀ ਵੀ ਸਟਾਰਟ ਹੋਈ ਹੈ ਇੱਧਰ, ਪਰ ਜੋ ਮਰਜ਼ੀ ਹੈ ਸੜਕਾਂ ਸਾਫ਼ ਨੇ। ਲਗਭਗ ਦਸ ਗਿਆਰਾਂ ਘੰਟੇ ਲੱਗੇ ਤੇ ਰੈਗੂਲਰ ਮੈਂ ਗੱਡੀ ਚਲਾ ਰਿਹਾ, ਤੇ ਫਾਈਨਲੀ ਅਸੀਂ ਸਫ਼ਰ ਇੰਜੋਏ ਕਰਦੇ ਕਰਦੇ ਪਹੁੰਚ ਗਏ ਜੀ ਆਪਣੀ ਮੰਜ਼ਿਲ ਤੇ ਰੋਹੜੂ। ਤੇ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਕਿ ਬੱਚੇ ਉਲਟੀਆਂ ਕਰਦੇ ਕਰਦੇ ਆਪਣੀ ਮੰਜ਼ਿਲ ਤੇ ਪਹੁੰਚ ਚੁੱਕੇ ਨੇ।
सीधे ही आ रहे हैं। हाँ, अब हाँ, वहाँ ऊपर नहीं। Emergency recording. हाँ, निकल गई। हाँ, बस यहाँ लगा दिया।
ਸਵੇਰ ਹੋ ਚੁੱਕੀ ਹੈ। ਇਹ ਆਪਣਾ ਬਿਸਤਰਾ ਸੀ ਤੇ ਇਹ ਆਪਣਾ ਰੂਮ। ਸੋ ਚਲੋ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾ ਦਈਏ। ਚਲੋ ਜੀ, ਇਹਨਾਂ ਦੇ ਘਰ ਤੋਂ ਬਾਹਰ ਦਾ ਨਜ਼ਾਰਾ ਬਹੁਤ ਵਧੀਆ। ਸੋ ਇਹ ਹੈਗਾ ਜੀ ਇੱਥੋਂ ਦੇ ਬਾਹਰ ਦਾ ਨਜ਼ਾਰਾ। ਆਹ ਰੂਮ ਸੀ ਆਪਣਾ। ਚਲੋ ਚੱਲਦੇ ਹਾਂ ਹੁਣ ਆਪਾਂ ਬਾਹਰ।
ਓਹੋ, ਤੁਸੀਂ ਹਾਲ ਦੇਖੋ ਥਾਰ ਦਾ ਕੀ ਹੋਇਆ ਪਿਆ, ਐਨ ਮਿੱਟੀ 'ਚ ਚਲਾ ਚਲਾ ਕੇ। ਸੋ ਇੱਦਾਂ ਦਾ ਕੱਚਾ ਰਸਤਾ ਜੀ 'ਤੇ ਕੱਲ੍ਹ ਰਾਤ ਨੂੰ ਗੱਡੀ ਚੜ੍ਹਾਈ ਸੀ ਦੋ ਵਾਰ। ਮੱਡ ਟਾਇਰਨ ਟਾਇਰਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਯਾਰ, ਬਹੁਤ ਜ਼ਿਆਦਾ। ਪੂਰਾ ਸਲਿੱਪਰੀ ਰੋਡ ਸੀਗਾ ਕੱਚਾ, ਬਿਲਕੁਲ ਵੀ ਸਲਿੱਪ ਨਹੀਂ ਮਾਰਿਆ ਇਹਨੇ। ਸੋ ਚਲੋ ਪਹਿਲਾਂ ਆਪਾਂ ਹੁਣ ਰੋਟੀ ਖਾਈਏ, ਫਿਰ ਕਰਦੇ ਆ ਤੁਹਾਡੇ ਨਾਲ ਵਾਰਤਾਲਾਪ। ਸੋ ਲਓ ਜੀ, ਸਵੇਰ ਹੋ ਚੁੱਕੀ ਹੈ, ਸਵੇਰ ਦੇ ਦਸ ਵੱਜ ਗਏ ਅਤੇ ਠੰਡ ਬਿਲਕੁਲ ਵੀ ਨਹੀਂ ਹੈਗੀ ਯਾਰ ਇੱਥੇ। ਜਿਵੇਂ ਅੱਜ ਕੱਲ੍ਹ ਆਪਣੇ ਜਨਵਰੀ ਫਰਵਰੀ ਦੇ ਵਿੱਚ ਪੰਜਾਬ ਦੇ ਵਿੱਚ ਧੁੰਦ ਪੈਂਦੀ ਹੈ, ਫੁੱਲ ਠੰਡ ਹੁੰਦੀ ਹੈ, ਉਸ ਹਿਸਾਬ ਨਾਲ ਇੱਥੇ ਠੰਡ ਬਿਲਕੁਲ ਵੀ ਨਹੀਂ ਹੈਗੀ ਅਤੇ ਦਿਨ ਦੇ ਵਿੱਚ ਧੁੱਪ ਵੀ ਐਨ ਕੜਾਕੇਦਾਰ ਨਿਕਲਦੀ ਹੈ। ਸੋ ਆਹ ਸਾਹਮਣੇ ਘਰ ਆ ਜੀ ਇਹਨਾਂ ਦਾ, ਠੀਕ ਹੈ ਜੀ। ਅਤੇ ਆਪਾਂ ਉਹ ਉੱਪਰ ਸੁੱਤੇ ਸੀਗੇ ਅਤੇ ਉਹ ਸਾਹਮਣੇ ਗੱਡੀ ਖੜ੍ਹੀ ਹੈ। ਅਤੇ ਕੱਲ੍ਹ ਜਿਹੜਾ ਰਸਤਾ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਨਾ, ਉਹ ਆਹ ਵਾਲਾ ਰਸਤਾ, ਜਿਹੜਾ ਆਹ ਵਾਲਾ ਰਸਤਾ ਜਾਂਦਾ ਇਹ ਤੁਹਾਨੂੰ ਇਹ ਰਸਤਾ ਬਾਕੀ ਤੁਹਾਨੂੰ ਮੈਂ ਤੁਰ ਕੇ ਜਾ ਕੇ ਦਿਖਾਉਣਾ। ਅਤੇ ਦੋ ਗੇੜੇ ਲੱਗੇ ਮੇਰੇ ਕੱਲ੍ਹ ਰਾਤ। ਸੋ ਆਹ ਸਾਹਮਣੇ ਬਾਹਰ ਦਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਆਹ ਜਿੰਨੇ ਵੀ ਪੇੜ ਤੁਸੀਂ ਦੇਖ ਰਹੇ ਹੋ, ਪੱਤਝੜ ਜਿਹੀ ਹੋਈ ਹੋਈ ਆ, ਇਹ ਸਾਰੇ ਐਪਲ ਦੇ ਪੇੜ ਨੇ। ਬਾਕੀ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਊਂਗਾ। ਅਤੇ ਸਵੇਰੇ ਉੱਠਦੇ ਸਾਰ ਖਿੜਕੀ 'ਚੋਂ ਬਾਹਰ ਵਿਊ ਕੀ ਮਿਲਦਾ, ਆਹ ਮਿਲਦਾ ਜੀ। ਸੋ ਬਹੁਤ ਸਕੂਨ ਜਿਹੇ ਵਾਲਾ ਵਿਊ ਆ ਯਾਰ, ਆਪਣੇ ਮਤਲਬੀ ਦੁਨੀਆ ਤੋਂ, ਝੂਠੇ ਲੋਕਾਂ ਤੋਂ ਦੂਰ, ਧਰਤੀ ਦੇ ਸਵਰਗ 'ਤੇ, ਕਿਆ ਬਾਤ ਹੈ। ਫਿਲਹਾਲ ਇੱਥੇ ਬਰਫ਼ ਨਹੀਂ ਪਈ ਹੈਗੀ, ਬਰਫ਼ ਵੀ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਸ਼ੋਅ ਹੋ ਰਹੀ ਆ, ਔਨਲਾਈਨ ਵੀ ਸ਼ੋਅ ਪਊਗੀ, ਬਟ ਫਿਲਹਾਲ ਬਰਫ਼ ਇੱਥੇ ਨਹੀਂ ਹੈਗੀ। ਸੋ ਚਲੋ ਬਾਕੀ ਤੁਹਾਨੂੰ ਨਾ ਮੈਂ ਆਪਣੀ ਥਾਰ ਦਾ ਹਾਲ ਦਿਖਾਉਣਾ, ਕੀ ਹਾਲ ਹੋਇਆ ਹੋਇਆ ਮਿੱਟੀ ਦੇ ਵਿੱਚ ਗੱਡੀ ਚਲਾ ਚਲਾ ਕੇ। ਸੋ ਇਸ ਘਰ ਤੱਕ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਿਲ ਆ, ਕਿਉਂਕਿ ਰਸਤਾ ਬਿਲਕੁਲ ਖਤਰਨਾਕ ਹੈ, ਬਹੁਤ ਜ਼ਿਆਦਾ ਖਤਰਨਾਕ। ਸੋ ਪਹਿਲਾਂ ਨਾ ਗੱਡੀ 'ਚ ਆਹ ਟਾਇਰ ਪਏ ਹੋਏ ਸੀਗੇ ਕੰਪਨੀ ਵਾਲੇ ਏ ਟੀ, ਅਤੇ ਇਹ ਟਾਇਰ ਕਰਦੇ ਸੀ ਬਹੁਤ ਸਲਿੱਪ। ਫਿਰ ਮੈਂ ਆਹ ਪਵਾ ਲਏ ਯਾਰ ਕੁਦਰਤੀ, ਉਹ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਐਮ ਟੀ ਨੇ, ਬਾਅਦ 'ਚੋਂ ਪਤਾ ਲੱਗਿਆ। ਪਰ ਇਹ ਟਾਇਰ ਯਾਰ ਆਫ ਬਣੇ ਹੀ ਆਫ ਰੋਡ ਵਾਸਤੇ ਨੇ। ਸੋ ਇੱਦਾਂ ਦੇ ਸਲਿੱਪਰੀ ਰੋਡ 'ਤੇ ਕੱਲ੍ਹ ਦੋ ਗੇੜੇ ਲੱਗੇ ਨੇ, ਬਹੁਤ ਸਾਥ ਦਿੱਤਾ ਇਹ ਟਾਇਰਾਂ ਨੇ। ਸੋ ਤੁਸੀਂ ਹਾਲ ਦੇਖੋ ਗੱਡੀ ਦਾ ਹੁਣ ਇੱਥੇ ਕੀ ਬਣ ਚੁੱਕਿਆ ਆ ਮਾਹੌਲ। ਓ ਹੋ ਹੋ ਹੋ। ਬਾਕੀ ਟਾਇਰ ਚੈੱਕ ਕਰਨ ਵਾਲੇ, ਇਹ 'ਚ ਹਵਾ ਨਾ ਉਰੇ ਆ ਕੇ ਵੱਧ ਗਈ। ਬੱਤੀ ਬੱਤੀ ਕਰਾ ਕੇ ਲੈ ਕੇ ਆਇਆ ਸੀ, ਪਹਾੜਾਂ 'ਚ ਆ ਕੇ ਚਾਲੀ ਚਾਲੀ ਹੋ ਗਈ, ਆਪੇ ਵੱਧ ਗਈ, ਪਤਾ ਨਹੀਂ ਕੀ ਚੱਕਰ ਹੈ। ਸੋ ਆਹ ਦੇਖੋ ਇੱਦਾਂ ਦਾ ਕੱਚਾ ਰਸਤਾ ਯਾਰ ਇੱਥੇ, ਇਹ ਤਾਂ ਹਾਲੇ ਤੁਹਾਨੂੰ ਦੇਖਣ ਨੂੰ ਫਿਰ ਵੀ ਬਹੁਤ ਖੁੱਲ੍ਹਾ ਅਤੇ ਸਾਫ਼ ਸੁਥਰਾ ਲੱਗਦਾ ਹੋਊਗਾ, ਅੱਗੇ ਜਾ ਕੇ ਦਿਖਾਉਣਾ ਤੁਹਾਨੂੰ। ਇਹ ਤਾਂ ਮੈਂ ਘਰ ਦੇ ਬਹੁਤ ਨੇੜੇ ਖੜ੍ਹਾ, ਇੱਥੇ ਆ ਕੇ ਤਾਂ ਰਸਤਾ ਬਹੁਤ ਚੌੜਾ ਹੋ ਜਾਂਦਾ, ਪਰ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਤੁਹਾਨੂੰ ਮੈਂ ਵੈਸੇ ਸਿਚੁਏਸ਼ਨ ਦੱਸ ਸਕਦਾ ਮਾੜੀ ਮੋਟੀ। ਇਹ ਜੇ ਰਸਤਾ ਨਾ, ਆਹ ਦੇਖੋ, ਇੱਥੋਂ ਢਲਾਣ ਜਾਂਦੀ ਹੈ ਅਤੇ ਢਲਾਣ ਜਾਂਦੀ ਹੈ ਅਤੇ ਨਾਲ ਦੀ ਨਾਲ ਸੱਜੇ ਪਾਸੇ ਰਾਈਟ ਸਾਈਡ ਸਟੇਰਿੰਗ ਕੱਟਣਾ ਪੈਂਦਾ। ਜੇ ਬਾਈ ਚਾਂਸ ਤੁਹਾਡੀ ਬ੍ਰੇਕ ਨਾ ਲੱਗੇ, ਤੁਹਾਨੂੰ ਨਹੀਂ ਪਤਾ ਹੈਗਾ ਰਾਤ ਨੂੰ ਵੀ ਖੱਬੇ ਮੁੜਨਾ ਸੱਜੇ ਮੁੜਨਾ, ਤਾਂ ਗੱਡੀ ਸਿੱਧੀ ਤੁਹਾਡੀ ਪਹਾੜੀ 'ਚ। ਚੱਲਦੇ ਹਾਂ। ਬਾਕੀ ਯਾਰ ਅੱਗੇ ਬਹੁਤ ਦੂਰ ਆ, ਤੁਰ ਕੇ ਜਾਣਾ ਬਹੁਤ ਮੁਸ਼ਕਿਲ ਆ। ਬਾਕੀ ਕੋਸ਼ਿਸ਼ ਕਰੂੰਗਾ ਦਿਨ ਦੇ ਵਿੱਚ ਅੱਗੇ ਤੁਹਾਨੂੰ ਮੈਂ ਜਾ ਕੇ ਰਸਤਾ ਦਿਖਾਵਾਂ। ਸੋ ਚਲੋ ਫਿਲਹਾਲ ਆਪਾਂ ਘਰ ਨੂੰ ਵਾਪਸ ਚੱਲੀਏ ਅਤੇ ਦੇਖੀਏ ਜਾ ਕੇ ਕੀ ਮਾਹੌਲ ਹੈ। ਨੇੜੇ ਆ ਕੇ ਤਾਂ ਰਸਤਾ ਬਹੁਤ ਜ਼ਿਆਦਾ ਚੌੜਾ ਹੋ ਜਾਂਦਾ। ਜਿਹੜਾ ਪਿੱਛੇ ਰਸਤਾ ਆ ਨਾ, ਜਿੰਨਾ ਇਹ ਚੌੜਾ ਤੁਹਾਨੂੰ ਦਿਖ ਰਿਹਾ, ਇਹ ਤੋਂ ਅੱਧਾ, ਮਤਲਬ ਕਿ ਪੂਰੀ ਪੂਰੀ ਗੱਡੀ ਲੰਘਣ ਨੂੰ ਰਸਤਾ ਆ। ਅਤੇ ਜਿਹੜਾ ਤੁਹਾਡੀ ਲੈਫਟ ਸਾਈਡ ਵਾਲਾ ਟਾਇਰ ਹੁੰਦਾ ਨਾ, ਜਿਹੜਾ ਤੁਹਾਡੀ ਲੈਫਟ ਸਾਈਡ ਵਾਲਾ ਟਾਇਰ ਹੁੰਦਾ ਨਾ, ਉਹ ਬਿਲਕੁਲ ਪਹਾੜ ਦੇ ਕੋਰਨਰ 'ਤੇ ਚੱਲਦਾ। ਮੈਨੂੰ ਇਹ ਗੱਡੀ ਦਾ ਜ਼ੋਰ ਪਤਾ ਲੱਗਿਆ ਯਾਰ ਵੀ ਹਾਂ, ਇਹ ਤੋਂ ਬੈਟਰ ਕੋਈ ਗੱਡੀ ਹੋਰ ਹੈ ਨਹੀਂ ਫੋਰ ਬਾਏ ਫੋਰ। ਹੁਣ ਜਾਣ ਲੱਗੇ ਹਾਂ ਅਸੀਂ ਪਹਾੜ ਤੋਂ ਥੋੜ੍ਹਾ ਜਿਹਾ ਨੀਚੇ। ਇੱਦਾਂ ਦੇ ਰਸਤੇ ਨੇ ਪਹਾੜਾਂ ਦੇ, ਮਤਲਬ ਕਿ ਬਸ ਗਿਰ ਨਾ ਜਾਵਾਂ। ਜਿਹੜੇ ਲੋਕਲ ਲੋਕ ਨੇ ਭਾਈ, ਉਹਨਾਂ ਲਈ ਤਾਂ ਬਹੁਤ ਈਜ਼ੀ ਆ ਸਿਸਟਮ। ਸੋ ਆਹ ਨੀਚੇ ਇਹਨਾਂ ਦਾ ਸਾਂਝੀ ਕੰਮ ਕਰਨ ਲੱਗਿਆ ਹੋਇਆ। ਸੋ ਆਹ ਗਊ ਰੱਖੀ ਹੋਈ ਹੈ ਇਹਨਾਂ ਨੇ ਅਤੇ ਇਹਦਾ ਹੀ ਦੁੱਧ ਦੱਧ ਪੀਂਦੇ ਨੇ। ਹੈਂ ਦੇਸੀ ਗਊ, ਦੇਸੀ ਗਊ ਦਾ ਦੇਸੀ ਘਿਓ, ਕਿਆ ਬਾਤ ਹੈ। ਹੋ ਹੋ, ਦੇਖੋ ਕਿੰਨਾ ਟੇਪਰ ਹੈ, ਬਹਿ ਕੇ ਉਤਰਨਾ ਪੈਂਦਾ ਸਾਲਾ। ਮੁੜ ਜਾ, ਮੁੜ ਜਾ, ਮੁੜ ਜਾ। ਇੱਧਰ ਨਹੀਂ ਹੈਗਾ ਰਸਤਾ ਮੈਨੂੰ ਲੱਗਦਾ ਹੈਗਾ। ਆ ਭਾਈ ਇਹਨਾਂ ਦੀ ਦੇਸੀ ਗਊ। ਸੋ ਆਹ ਨੀਚੇ ਵੀ ਬਣਾਉਣ ਲੱਗੇ ਹੋਏ ਨੇ ਬਾਈ ਹੋਣੀ ਕੁਛ ਲੱਕੜ ਦਾ ਉੱਪਰ ਸ਼ੈੱਡ ਲਾ ਕੇ। ਹਾਂ, ਇੱਦਾਂ ਦੇ ਛੋਟੇ ਛੋਟੇ ਰਸਤੇ ਨੇ। ਸੇਬਾਂ ਦੇ ਪੇੜ ਨੇ ਭਾਈ, ਇੱਥੇ ਸੇਬ ਲੱਗਦੇ ਨੇ, ਫਿਲਹਾਲ ਹਾਲੇ ਲੱਗੇ ਨਹੀਂ ਹੋਏ ਅਤੇ ਮੈਨੂੰ ਲੱਗਦਾ ਗਰਮੀਆਂ ਦੇ ਵਿੱਚ ਲੱਗਣਗੇ। ਹਾਲੇ ਤਾਂ ਖੇਤੀ ਚੱਲ ਰਹੀ ਹੈ ਇਹਨਾਂ ਦੀ। ਸੋ ਉਹ ਉੱਪਰ ਘਰ ਰਹਿ ਗਿਆ ਅਤੇ ਨੀਚੇ ਇਹ ਬਾਈ ਹੋਣੀ ਸ਼ੈੱਡ ਜਿਹਾ ਬਣਾ ਰਹੇ ਨੇ ਯਾਰ ਮੈਨੂੰ ਲੱਗਦਾ। ਵਿਊ ਦੇਖੋ ਤੁਸੀਂ ਇੱਥੋਂ ਕਿੰਨਾ ਵਧੀਆ। ਇਹ ਵੈਸੇ ਆਪਣੀ ਗਊਆਂ ਵਾਸਤੇ ਬਣਾ ਰਹੇ ਨੇ ਸ਼ੈੱਡ, ਪਰ ਹੈਗਾ ਗਊਆਂ ਵਾਸਤੇ ਆ, ਪਰ ਇੱਥੋਂ ਵਿਊ ਦੇਖੋ ਤੁਸੀਂ ਕਿੰਨਾ ਕਮਾਲ ਦਾ। ਜੇ ਇੱਥੇ ਇੱਕ ਵੈਸੇ ਹੀ ਬੈਠਣ ਨੂੰ ਕਮਰਾ ਕੁਮਰਾ ਜਿਹਾ ਬਣ ਜਾਵੇ ਯਾਰ, ਵੈਸੇ ਹੀ ਮਾਹੌਲ ਬਣਾਉਣ ਨੂੰ ਹਨਾ। Himachal ਦਾ ਇੱਕ ਫੈਸਟੀਵਲ ਆ, ਚਾਲੀ ਸਾਲ ਬਾਅਦ ਹੋ ਰਿਹਾ। ਸੋ ਇਹ ਲੋਕ ਹੁਣ ਚੱਲੇ ਨੇ ਉੱਥੇ।
वहाँ पे बाकी की इन्फॉर्मेशन मैं वहाँ जाके दूंगी।
ਹਾਂ, ਬਾਕੀ ਅਗਲੇਰੀ ਜਾਣਕਾਰੀ, ਅਗਲੇਰੀ ਜਾਣਕਾਰੀ ਪੱਤਰਕਾਰ ਪੱਤਰਕਾਰ ਅੱਗੇ ਜਾ ਕੇ ਤੁਹਾਨੂੰ ਦੇਣਗੇ।
ओवर एंड आउट मोलना सोडी।
ਸੋ ਅਗਲੇ ਕਲਿੱਪ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ।
विश मी लक, क्योंकि वहाँ बहुत भीड़ होगी, पाँच लाख लोग आ रहे हैं।
ਹਾਂ, ਚਾਲੀ ਸਾਲ ਬਾਅਦ ਹੋ ਰਿਹਾ ਕਹਿੰਦੇ ਇਹ ਮੇਲਾ, ਬਹੁਤ ਪ੍ਰਸਿੱਧ ਮੇਲਾ ਹੈ। ਹਾਂ, ਸੋ ਚਲੋ ਜੀ, ਇਹ ਚੱਲੇ ਨੇ, ਜਾਓ।
ज्योतिष का रिचार्ज कर दे प्लीज।
ਕਰਤਾ, ਪੰਦਰਾਂ ਮਿੰਟ ਲੱਗਦੇ ਨੇ। ਚਲੋ ਜਾਓ। ਐਲੀ ਤੇ ਮੈਂ ਤੇ ਹਰਦੀਪ ਅਸੀਂ ਇੱਥੇ ਹੀ ਰੁਕਾਂਗੇ ਭਾਈ। ਸੋ ਇਹ ਵੀ ਥਾਰ ਲੈ ਕੇ ਆਏ ਨੇ ਉੱਪਰ, ਉਹੀ ਰਾਸ ਖਤਰਨਾਕ ਰਸਤੇ 'ਚ ਹੁਣ ਇਹ ਨੀਚੇ ਉਤਾਰਨਗੇ ਗੱਡੀ ਆਪਣੀ। ਚਲੋ ਜੀ, let's go. Waheguru. ਦੇਖੋ ਕਿੰਨੇ ਖਤਰਨਾਕ ਰਸਤਾ ਦੇਖੋ। ਉਹ ਤੇਰੇ
दोस्त बन गया भाई।
दोस्त बन गया इसका। इसका क्या नाम है? Tiger, Tiger.
tiger.
ਸੋ ਦੇਖੋ ਆਹ ਰਸਤਾ ਇਹਨਾਂ ਦੇ ਘਰ ਤੋਂ ਪਿਛਲੀ ਪਹਾੜੀ ਤੇ ਆ ਇਹ। ਕਿੰਨਾ ਸਕੂਨ ਹੈ ਇੱਥੇ, ਮਤਲਬ ਵੀ ਲੋਕਾਂ ਤੋਂ, ਝੂਠੇ ਲੋਕਾਂ ਤੋਂ ਤੇ ਫਾਲਤੂ ਦੀ ਦੁਨੀਆਦਾਰੀ ਤੋਂ ਦੂਰ ਇਸ ਵਕਤ ਅਸੀਂ ਫਿਰ ਰਹੇ ਹਾਂ ਜੀ himachal ਦੇ ਕਿਸੇ ਪਹਾੜਾਂ ਦੀ ਚੋਟੀ ਦੇ ਉੱਤੇ। ਹਾਂਜੀ, ਬਹੁਤ ਜ਼ਿਆਦਾ ਸ਼ਾਂਤੀ ਹੈ ਉਰੇ। ਤੁਸੀਂ ਉਰੇ ਇੰਨੀ ਜ਼ਿਆਦਾ ਸ਼ਾਂਤੀ ਹੈ ਕਿ ਮੈਨੂੰ ਮੇਰੇ ਦਿਲ ਦੀ ਧੜਕਣ ਤੇ ਨਸਾਂ ਵਿੱਚ ਜਿਹੜਾ ਖੂਨ ਦੌੜ ਰਿਹਾ ਉਹਦੀ ਵੀ ਆਵਾਜ਼ ਸੁਣਾਈ ਦੇ ਰਹੀ ਆ। ਉਰੇ ਇੰਨੀ ਕੁ ਜ਼ਿਆਦਾ ਸ਼ਾਂਤੀ ਹੈ। ਉਹ ਆ ਬੈਠੇ ਆ ਅਸੀਂ ਘਰ ਦੇ ਪਿੱਛੇ ਨਾ ਇੱਕ ਪਹਾੜੀ ਆ, ਪਹਾੜੀ ਦੇ ਟੌਪ ਤੋਂ ਰੋਹੜੂ ਸਾਰਾ ਸ਼ਹਿਰ ਦਿਖਦਾ ਤੇ ਆ ਨਾ ਸਾਹਮਣੇ ਸਾਰਾ ਰੋਹੜੂ ਸ਼ਹਿਰ ਦਿਖਦਾ ਇਸ ਪਹਾੜੀ ਤੋਂ। ਤੇ ਉਹ ਤੁਹਾਨੂੰ ਸੜਕ ਵੀ ਦਿਖਾਨਾ ਮੈਂ। ਸੋ ਉਹ ਸੜਕ ਹੈ ਜੀ, ਲੋਕਾਂ ਦੇ ਘਰਾਂ ਨੂੰ ਜਾਂਦੀ ਹੈ। ਤੁਸੀਂ ਦੇਖੋ ਮਾਹੌਲ। ਸੋ ਆਹ ਲੋਕਾਂ ਦੇ ਘਰ ਨੇ ਤੇ ਆਹ ਮੇਨ ਸੜਕ ਆ ਗਈ ਇਹਨਾਂ ਦੀ। ਤੇ ਆਹ ਨੀਲਾ ਜਿਹਾ ਘਰ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਵੀ ਘਰ ਹੈ। ਉਹ ਸਾਹਮਣੇ ਆ ਛੋਟੇ ਛੋਟੇ ਜਿਹੇ ਘਰ ਨੇ ਤੇ ਬਿਲਕੁਲ ਇਕੱਲੇ ਇਕਾਂਤ ਇਕਾਂਤ ਜਿਹੇ ਘਰ ਨੇ ਇਹਨਾਂ ਦੇ, ਕੋਈ ਗੁਆਂਢੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਇਹ ਮੰਨ ਕੇ ਚੱਲੋ ਵੀ ਜਿਵੇਂ ਇੱਕ ਪਹਾੜੀ ਹੈ, ਇੱਕ ਪਹਾੜੀ ਦੇ ਟੌਪ 'ਤੇ ਇੱਕੇ ਘਰ ਆ ਤੇ ਉਹ ਸਾਹਮਣੇ ਤੁਸੀਂ ਦੇਖੋ ਕਿੰਨੇ ਟਾਵੇਂ ਟਾਵੇਂ ਜਿਹੇ ਘਰ ਨੇ, ਹੈ ਨਾ। ਸੋ ਇੱਥੇ ਐਵੇਂ ਨਹੀਂ ਹੈਗਾ ਵੀ ਇਹ ਹੋਟਲ ਨੇ ਜਾਂ ਹੋਸਟਲ ਨੇ ਜਾਂ ਰੈਸਟ ਹਾਊਸ ਨੇ, ਇਹ ਲੋਕਾਂ ਦੇ ਆਪਣੇ ਪਰਸਨਲ ਘਰ ਨੇ ਤੇ ਇੱਥੇ ਪਰਿਵਾਰ ਵੱਸਦੇ ਨੇ। ਕਿਉਂ ਵੀ? ਤੇ ਆਹ ਦੇਖੋ, ਆਹ ਪਹਾੜੀ ਦੇ ਟੌਪ 'ਤੇ ਵੀ ਕਿੰਨੇ ਘਰ ਨੇ। ਪਰ ਇੱਕ ਇੱਥੇ ਮੁਸ਼ਕਿਲ ਇਹ ਹੈ, ਜੇ ਇੱਥੇ ਕੋਈ ਐਮਰਜੈਂਸੀ ਆ ਜਾਵੇ ਤਾਂ ਇਹਨਾਂ ਨੂੰ ਨੀਚੇ ਆਹ ਸ਼ਹਿਰ ਤੱਕ ਜਾਣਾ ਪੈਂਦਾ ਕਿਸੇ ਵੀ ਤਰੀਕੇ ਨਾਲ। ਕੋਈ ਆਵਾਜਾਈ ਨਹੀਂ ਹੈਗੀ ਇਹਨਾਂ ਕੋਲ, ਸਭ ਕੋਲ ਆਪਣੇ ਆਪਣੇ ਸਾਧਨ ਨੇ, ਮੋਟਰਸਾਈਕਲ, ਗੱਡੀਆਂ ਰੱਖੀ ਹੋਈਆਂ ਨੇ। ਆਲਟੋ ਗੱਡੀ ਬਹੁਤ ਕਾਮਯਾਬ ਹੈ ਇੱਥੇ, ਚਾਹੇ ਨੋਰਮਲ ਆ ਪਰ ਫਿਰ ਵੀ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਆ। ਅਤੇ ਬਾਕੀ ਆਪਾਂ ਤਾਂ ਚਲੋ ਥਾਰ ਕਰਕੇ ਬਚਾਅ ਹੋ ਗਿਆ, ਜੇ ਅਸੀਂ ਵੀ ਕਿਸੇ ਹੋਰ ਗੱਡੀ ਦੇ ਵਿੱਚ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਤਾਂ ਸਾਡੇ ਤੋਂ ਚੜ੍ਹ ਨਹੀਂ ਹੋਣਾ ਸੀ।
ਸੋ ਇਹ ਹਾਲਾਤ ਨੇ ਇੱਥੇ ਦੇ, ਬਹੁਤ ਸ਼ਾਂਤ ਜਿਹਾ ਮਾਹੌਲ ਆ। ਮਤਲਬ ਕਿ ਇੱਦਾਂ ਲਾ ਲਓ ਵੀ ਮੈਂ ਇੱਥੇ ਬੈਠਾ ਸਾਰਾ ਦਿਨ ਕੱਢ ਸਕਦਾ ਇਸ ਪਹਾੜੀ 'ਤੇ, ਕਿਉਂਕਿ ਬਹੁਤ ਸ਼ਾਂਤ ਹੈ ਯਾਰ, ਕੋਈ ਮਤਲਬ ਨਹੀਂ, ਕੋਈ ਦੁਨੀਆਦਾਰੀ ਤੱਕ ਕੋਈ ਮਤਲਬ ਨਹੀਂ, ਕਿਉਂ ਵੀ ਕੋਈ ਫਿਕਰ ਫਾਕਾ ਨਹੀਂ, ਕੋਈ ਕੁਝ ਨਹੀਂ। ਹੁਣ ਜਿਵੇਂ ਆਪਾਂ ਲੋਕਲ ਫਿਰਦੇ ਹਾਂ, ਉੱਥੇ ਤਾਂ ਕਦੇ ਕਿਹਦਾ ਫੋਨ ਆ ਗਿਆ, ਐਂ ਹੋ ਗਿਆ ਜੀ, ਇਹ ਹੋ ਗਿਆ ਜੀ। ਚੱਲ ਆਪਾਂ ਵੀ
ਵਗਾਰਾਂ ਤੋਂ ਦੂਰ ਬੈਠੇ ਆਪਾਂ।
ਵਗਾਰਾਂ ਤੋਂ ਦੂਰ, ਮਤਲਬ ਹੀ ਦੋਸਤਾਂ ਤੋਂ ਦੂਰ, ਐਵੇਂ ਇਸ ਵਾਲੇ ਐਕਸਪੈਕਟ ਕਰੀ ਜਾਂਦੇ ਨੇ ਵੀ ਫਲਾਣਾ ਮੇਰੇ ਲਈ ਇਹ ਕਰੂ, ਫਲਾਣਾ ਮੇਰੇ ਲਈ ਉਹ ਕਰੂ।
ਸਭ ਨੂੰ ਇੱਥੇ ਆਪੋ ਆਪਣਾ ਕਰਨਾ ਪੈਂਦਾ।
ਬਿਲਕੁਲ, ਸਭ ਨੂੰ ਇੱਥੇ ਆਪਣਾ ਆਪ ਕਰਨਾ ਪੈਂਦਾ। ਸੋ ਇੱਕ ਗੱਲ ਮੇਰੀ ਧਿਆਨ ਨਾਲ ਸਮਝ ਲਓ। ਸੋ ਜੀ ਕਿਸੇ ਦੇ ਡਿਪੈਂਡ ਨਾ ਰਹਿ ਕੇ ਚੱਲੋ। ਯਾਰੀਆਂ ਦੋਸਤੀਆਂ, ਮੈਂ ਤਾਂ ਯਾਰੀਆਂ ਦੋਸਤੀਆਂ ਦੇ ਵਿੱਚ ਬਹੁਤ ਨਫੇ ਨੁਕਸਾਨ ਦੇਖ ਲਏ ਜੀ। ਸੋ ਯਾਰੀਆਂ ਦੋਸਤੀਆਂ ਪੁਗਾਉਣੀਆਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਜੀ। ਇੱਥੇ ਯਾਰੀ ਦੋਸਤੀ ਦੇ ਵਿੱਚ ਮੈਂ ਕੀ ਦੇਖਿਆ ਕਿ ਇੱਕ ਬੰਦੇ ਤੋਂ ਹੀ ਹਮੇਸ਼ਾ ਐਕਸਪੈਕਟ ਕੀਤਾ ਜਾਂਦਾ ਕਿ ਇਹੀ ਬੰਦਾ ਆ, ਇਹ ਓਕੇ ਆ, ਇਹੀ ਸਭ ਕੁਝ ਕਰੂਗਾ, ਅਤੇ ਦੂਸਰਾ ਬੰਦਾ ਹਮੇਸ਼ਾ ਦੂਜੇ ਤੋਂ ਮੰਗੂਗਾ। ਇੱਕ ਬੰਦਾ ਦੇਣ ਵਾਲਾ ਹੁੰਦਾ, ਇੱਕ ਬੰਦਾ ਲੈਣ ਵਾਲਾ ਹੁੰਦਾ ਆ। ਹੁਣ ਤੁਸੀਂ ਦੇਖੋ, ਤੁਸੀਂ ਦੇਣ ਵਾਲੇ ਬਣਨਾ ਜਾਂ ਤੁਸੀਂ ਲੈਣ ਵਾਲੇ ਬਣਨਾ। ਜੇ ਤੁਸੀਂ ਦੇਣ ਵਾਲੇ ਬਣਦੇ ਵੀ ਹੋ ਤਾਂ ਵੀ ਤੁਹਾਡੇ ਛਿੱਤਰ ਪੈਂਦੇ ਨੇ, ਅਤੇ ਜਿਹੜੇ ਲੈਣ ਵਾਲੇ ਹੁੰਦੇ ਨੇ ਉਹ ਵੈਸੇ ਹੀ ਟੌਰ 'ਚ ਰਹਿੰਦੇ ਨੇ, ਉਹਨਾਂ ਦੀ ਵੈਸੇ ਹੀ ਹਵਾ ਖਰਾਬ ਹੈ, ਉਹ ਵੈਸੇ ਹੀ ਉਹਨਾਂ ਨੂੰ ਐਂ ਲੱਗਦਾ ਵੀ ਯਾਰ ਹਾਂ ਵੀ ਪਤਾ ਨਹੀਂ ਅਸੀਂ ਕੀ ਦੁਨੀਆ ਜਿੱਤ ਲਈ। ਤੁਸੀਂ ਇੱਕ ਬੰਦੇ ਦੀ ਸੌ ਵਾਰ ਹੈਲਪ ਕਰਤੀ ਤਾਂ ਤੁਸੀਂ ਉਹਦੇ ਲਈ ਬਹੁਤ ਜ਼ਿਆਦਾ ਵਧੀਆ ਹੋ, ਤੁਸੀਂ ਬਹੁਤ ਵਧੀਆ ਦੋਸਤ ਹੋ ਉਹਦੇ। ਜੇ ਸੌ 'ਚੋਂ ਤੁਸੀਂ ਉਹਦੀ ਇੱਕ ਵਾਰ ਹੈਲਪ ਇੱਕ ਵਾਰ ਹੈਲਪ ਨਹੀਂ ਕੀਤੀ, ਇੱਕ ਵਾਰ ਉਹਨੂੰ ਜਵਾਬ ਦੇ ਕੇ ਦੇਖੋ, ਇੱਕ ਵਾਰ ਜਵਾਬ ਦੇਤਾ ਤਾਂ ਜਿਹੜੀਆਂ ਪਿਛਲੀਆਂ ਸੌ ਕੀਤੀਆਂ ਹੋਈਆਂ ਤੁਹਾਡੀਆਂ ਹੈਲਪਾਂ ਨੇ, ਤਾਂ ਤੁਸੀਂ ਜਿਹੜੇ ਪਿਛਲੇ ਸੌ ਦੇ ਫਾਇਦੇ ਕੀਤੇ ਨੇ, ਉਹਨੇ ਸਭ ਭੁੱਲ ਜਾਣਾ।
ਇੱਕ ਵਾਰ ਹੈਲਪ ਨਹੀਂ ਕੀਤੀ। ਸਭ ਭੁੱਲ ਗਏ।
ਦੂਜੀ ਗੱਲ ਇਹ ਹੈ, ਜੇ ਤੁਸੀਂ ਦੂਸਰੇ ਬੰਦੇ ਤੋਂ ਸੌ ਵਿੱਚੋਂ ਇੱਕ ਵਾਰ ਉਹਦੀ ਹੈਲਪ ਲੈ ਲਈ ਤਾਂ ਉਹਨੇ ਲੋਕਾਂ ਨੂੰ ਬਾਅਦ 'ਚੋਂ ਇਹੀ ਦੱਸਣਾ ਵੀ ਮੈਂ ਇਹਦੀ ਹੈਲਪ ਕਰੀ ਸੀ, ਮੈਂ ਇਹਦੀ ਹੈਲਪ ਕਰੀ ਸੀ, ਮੈਂ ਇਹਦੀ ਹੈਲਪ ਕਰੀ ਸੀ। ਉਹਦੇ ਲਈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਚਲੋ ਕੋਈ ਨਹੀਂ, ਤੁਸੀਂ ਵਿਊ ਦੇਖੋ ਇੱਥੋਂ ਦਾ ਯਾਰ, ਕਿਆ ਮਾਹੌਲ ਹੈ। ਅਤੇ ਦੂਜੀ ਗੱਲ ਇਹ ਹੈ ਜੀ ਕਿ ਘੁੰਮਣ ਲਈ ਤੁਹਾਨੂੰ ਪੈਸਾ ਨਹੀਂ ਚਾਹੀਦਾ, ਘੁੰਮਣ ਲਈ ਤੁਹਾਡੇ ਕੋਲ ਵਕਤ ਹੋਣਾ ਚਾਹੀਦਾ ਅਤੇ ਤੁਹਾਡਾ ਘੁੰਮਣ ਦਾ ਜਿਗਰਾ ਹੋਣਾ ਚਾਹੀਦਾ। ਹਰ ਬੰਦਾ ਘੁੰਮ ਸਕਦਾ। ਹੁਣ ਤੁਸੀਂ ਇਹ ਮੰਨ ਕੇ ਚੱਲੋ, ਜਿਹੜੇ ਦੁਕਾਨਦਾਰ ਨੇ ਜਾਂ ਜਿਹੜੇ ਬਿਜ਼ਨਸਮੈਨ ਨੇ, ਜਿਨ੍ਹਾਂ ਕੋਲ ਆਪਣੇ ਕੰਮ ਤੋਂ ਫੁਰਸਤ ਹੀ ਨਹੀਂ ਹੈਗੀ, ਮਤਲਬ ਕਿ ਉਹ ਇੰਨਾ ਕੰਮ ਦੇ ਵਿੱਚ ਉਲਝੇ ਹੋਏ ਨੇ ਕਿ ਉਹ ਘੁੰਮਣ ਦਾ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ। ਪੈਸਾ ਉਹਨਾਂ ਕੋਲ ਹੈਗਾ ਪਰ ਫਿਰ ਵੀ ਉਹ ਘੁੰਮ ਨਹੀਂ ਸਕਦੇ। ਕਿਉਂ? ਕਿਉਂਕਿ ਉਹਨਾਂ ਕੋਲ ਸਮਾਂ ਨਹੀਂ ਹੈਗਾ। ਅਤੇ ਕਈ ਬੰਦੇ ਇਹ ਸੋਚ ਲੈਂਦੇ ਨੇ ਯਾਰ ਵੀ ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਕੋਲ ਸਮਾਂ ਆ, ਅਸੀਂ ਕੀ ਕਰੀਏ। ਤੁਸੀਂ ਵੀ ਘੁੰਮ ਸਕਦੇ ਹੋ ਬਾਈ, ਕੋਈ ਵੱਡੀ ਗੱਲ ਨਹੀਂ ਹੈਗੀ। ਬਸ ਇੱਕ ਵਾਰ ਤੁਹਾਨੂੰ ਘਰੋਂ ਨਿਕਲਣ ਦੀ ਹਿੰਮਤ ਕਰਨੀ ਪੈਣੀ ਹੈ ਕਿਸੇ ਤਰੀਕੇ ਨਾਲ, ਉਹ ਤੋਂ ਬਾਅਦ ਅੱਗੇ ਅੱਗੇ ਰਸਤੇ ਆਪੇ ਬਣੀ ਜਾਂਦੇ ਨੇ। ਸੋ ਸਭ ਤੋਂ ਵੱਡੀ ਗੱਲ, ਘੁੰਮਣ ਲਈ ਪੈਸਾ ਬਹੁਤ ਇੰਪੋਰਟੈਂਟ ਨਹੀਂ ਹੈਗਾ। ਹਾਂਜੀ, ਪੈਸਾ ਸਰਵਾਈਵ ਕਰਨ ਲਈ ਬਿਲਕੁਲ ਚਾਹੀਦਾ ਆ, ਬੇਸਿਕ ਨੀਡਸ ਲਈ ਪੈਸਾ ਤੁਹਾਨੂੰ ਬਿਲਕੁਲ ਚਾਹੀਦਾ ਆ, ਪਰ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਸਹੀ ਗੱਲ ਆ, ਇੰਨਾ ਪੈਸਾ ਨਹੀਂ ਲੱਗਦਾ ਜੀ, ਤੁਹਾਡੇ ਕੋਲ ਦਿਮਾਗ ਚਾਹੀਦਾ, ਤੁਸੀਂ ਕੁਝ ਵੀ ਕਰ ਸਕਦੇ ਹੋ। ਜੇ ਹਰ ਗੱਲ ਤੁਹਾਡੇ ਮਾਈਂਡ ਸੈੱਟ 'ਤੇ ਡਿਪੈਂਡ ਹੈ। ਜਿੱਦਾਂ ਦਾ ਤੁਹਾਡਾ ਮਾਈਂਡ ਸੈੱਟ ਹੈ, ਉੱਦਾਂ ਦੀ ਹੀ ਤੁਹਾਨੂੰ ਦੁਨੀਆ ਦਿਖੂਗੀ। ਜੇ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਪ੍ਰਤੀ ਨਫ਼ਰਤ ਭਰੀ ਹੋਈ ਹੈ, ਕਿਸੇ ਪ੍ਰਤੀ ਗੰਦ ਭਰਿਆ ਹੋਇਆ, ਤਾਂ ਸਮਝ ਲਓ ਉਹ ਤੁਸੀਂ ਹੀ ਇੱਦਾਂ ਦੇ ਇਨਸਾਨ ਹੋ। ਦੁਨੀਆ ਬਹੁਤ ਚੰਗੀ ਆ ਯਾਰ। ਜਿੱਦਾਂ ਦੇ ਤੁਸੀਂ ਅੰਦਰੋਂ ਹੋ, ਜਿੱਦਾਂ ਦੇ ਤੁਸੀਂ ਹੋ, ਤੁਹਾਨੂੰ ਉੱਦਾਂ ਦੇ ਹੀ ਲੋਕ ਮਿਲਣਗੇ। ਜੇ ਤੁਹਾਡੀ ਰੂਹ ਸਾਫ਼ ਹੈ, ਜੇ ਤੁਹਾਡੀ ਨੀਅਤ ਸਾਫ਼ ਹੈ, ਤਾਂ ਰੱਬ ਤੁਹਾਨੂੰ ਬਹੁਤ ਜ਼ਿਆਦਾ ਦਊਗਾ। ਜਿਨ੍ਹਾਂ ਦੀ ਨੀਤਾਂ ਸਾਫ਼ ਨਹੀਂ ਹੈਗੀਆਂ, ਉਹ ਅੱਜ ਵੀ ਧੱਕੇ ਖਾਂਦੇ ਫਿਰਦੇ ਨੇ। ਕੋਸ਼ਿਸ਼ ਕੀਤੀ ਜਾਊਗੀ ਕਿ ਉਹ ਸਾਹਮਣੇ ਪਹਾੜਾਂ ਤੱਕ ਜਾਇਆ ਜਾਵੇ, ਪਰ ਮੈਨੂੰ ਪੂਰੀ ਉਮੀਦ ਹੈ ਕਿ ਸਾਤੋਂ ਨਹੀਂ ਜਾਇਆ ਜਾਣਾ। ਅਸੀਂ ਉਹ ਉੱਪਰੋਂ ਆਏ ਹਾਂ। ਚਲੋ ਲੋਕਲ ਲੋਕਾਂ ਲਈ ਤਾਂ ਇਹ ਨੋਰਮਲ ਰਸਤੇ ਨੇ, ਪਰ ਸਾਡੇ ਲਈ ਇਹ ਬਹੁਤ ਖਤਰਨਾਕ ਰਸਤੇ ਨੇ। ਔਰ ਇਹ ਹੁਣੇ ਪੈਰ ਸਲਿੱਪ ਹੋ ਗਿਆ ਸੀਗਾ। ਅਤੇ ਇੱਕ ਬੂਟ ਨੇ ਜਿਹੜੇ, ਬੂਟ ਸਪੈਸ਼ਲ ਚਾਹੀਦੇ ਨੇ ਇੱਥੇ ਵਾਸਤੇ, ਤਾਂ ਆਪਾਂ ਨੋਰਮਲ ਬੂਟਾਂ ਨਾਲ ਨਹੀਂ ਆ ਸਕਦੇ। ਆਹ ਦੇਖੋ, ਇੱਥੇ ਦਰਖਤਾਂ 'ਤੇ ਬਰਫ਼, ਪੁਰਾਣੀ ਬਰਫ਼ ਹੈ। ਇਹਦਾ ਮਤਲਬ ਇਹ ਹੈ ਵੀ ਕੁਝ ਕੁ ਦਿਨ ਪਹਿਲਾਂ ਇਸ ਧਰਤੀ 'ਤੇ ਬਰਫ਼ ਪਈ ਹੈ। ਪਰ ਇੰਟਰਨੈਟ 'ਤੇ ਵੈਦਰ ਵਾਲਿਆਂ ਨੇ ਦੱਸਿਆ ਹੋਇਆ ਵੀ ਸ਼ਾਇਦ ਪੰਜ ਤਰੀਕ ਨੂੰ, ਮਤਲਬ ਕਿ ਕੱਲ੍ਹ ਨੂੰ ਇੱਥੇ ਸ਼ਾਇਦ ਬਰਫ਼ ਪਵੇ। ਸੋ ਦੇਖਦੇ ਹਾਂ, ਸ਼ਾਇਦ ਕੱਲ੍ਹ ਨੂੰ ਸਾਡੀ ਕਿਸਮਤ ਦੇ ਵਿੱਚ ਜੇ ਸਨੋ ਲਿਖੀ ਹੋਈ ਤਾਂ ਆਪਾਂ ਸਨੋ ਦਾ ਆਨੰਦ ਜ਼ਰੂਰ ਮਾਣਾਂਗੇ। ਨਹੀਂ, ਕਿਸਕੇ ਬੱਚੇ ਹੈ ਇਹ?
गिन रहा है।
ये खरगोश के हैं।
खरगोश के।
ਖਰਗੋਸ਼ ਕਿਤਨੇ ਛੋਟੇ ਛੋਟੇ।
हाँ, आज दूसरा दिन है भैया इनको, मतलब आज एक दिन हो गया पूरा।
अभी सेकंड ईयर। बंद, बिल्कुल बंद, इनको कोई हवा नहीं जाएंगे।
ਇਹ ਐਨ ਪੂਰੀ ਕੜਾਕੇਦਾਰ ਧੁੱਪ ਨਿਕਲ ਚੁੱਕੀ ਹੈ ਅਤੇ ਹੁਣ ਤਾਂ ਇੱਦਾਂ ਹੋ ਰਿਹਾ ਵੀ ਗਰਮੀ ਮਹਿਸੂਸ ਹੋ ਰਹੀ ਹੈ ਥੋੜ੍ਹੀ ਥੋੜ੍ਹੀ, ਅਤੇ ਬਹੁਤ ਆਨੰਦਮਈ ਮਾਹੌਲ ਹੈ, ਬਹੁਤ ਸ਼ਾਂਤੀ ਹੈ। ਤੁਸੀਂ ਮੇਰੇ ਪਿਛਲੇ ਕਲਿੱਪਾਂ ਦੇ ਵਿੱਚ ਦੇਖਿਆ ਹੋਣਾ। ਅਤੇ ਬਾਈ ਵੈਸੇ ਤਾਂ ਫੋਰ ਬਾਏ ਟੂ ਲਾ ਕੇ ਵੀ ਚੜ੍ਹ ਜਾਂਦੀ, ਪਰ ਮੈਂ ਫੋਰ ਬਾਏ ਫੋਰ ਹਾਈ ਲਾ ਕੇ ਮੈਂ ਐਕਸਪੀਰੀਅੰਸ ਕਰਨਾ ਚਾਹੁੰਦਾ ਸੀਗਾ ਥਾਰ ਦਾ ਵੀ ਕੀ ਕਿੱਦਾਂ ਦਾ ਕੀ ਪਰਫੋਰਮੈਂਸ ਦਿੰਦੀ ਹੈ ਅਤੇ ਕੀ ਸਿਸਟਮ ਹੈ ਸਾਰਾ ਹਿਸਾਬ ਕਿਤਾਬ ਹੈ ਨਾ। ਅਤੇ ਚਲੋ ਫਿਰ ਵੀ ਸਿਸਟਮ ਬਹੁਤ ਵਧੀਆ ਰਿਹਾ। ਇੰਨੇ ਖਤਰਨਾਕ ਕੱਚੇ ਰਸਤੇ 'ਤੇ ਗੱਡੀ ਬਿਲਕੁਲ ਵੀ ਦਬੀ ਨਹੀਂ ਹੈਗੀ ਅਤੇ ਇਹਨੇ ਸਾਨੂੰ ਉੱਪਰ ਮੰਜ਼ਿਲ ਤੱਕ ਪਹੁੰਚਾ ਤਾ। ਅਤੇ ਆਹ ਇਹਨਾਂ ਦੇ ਘਰ ਦਾ ਰਸਤਾ ਜੀ, ਇਹ ਕੱਚਾ ਰਸਤਾ ਆ ਅਤੇ ਇਹ ਬਹੁਤ ਨੀਚੇ ਤੱਕ ਜਾਂਦਾ। ਉਹ ਪਹਾੜੀ ਜਿਹੜੀ ਤੁਹਾਨੂੰ ਸਾਹਮਣੇ ਦਿਖ ਰਹੀ ਹੈ, ਉਹ ਤੋਂ ਵੀ ਨੀਚੇ ਜਾਂਦਾ ਅਤੇ ਉਹ ਸਾਹਮਣੇ ਇਹ ਤੋਂ ਨੀਚੇ ਹੈਗਾ ਜੀ ਰੋਹੜੂ ਸ਼ਹਿਰ। ਅਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਇਹਨਾਂ ਦੇ ਸੇਬਾਂ ਦੇ ਦਰਖਤ ਨੇ। ਸੋ ਜੂਨ, ਜੁਲਾਈ, ਅਗਸਤ ਦੇ ਵਿੱਚ ਐਪਲ ਇੱਥੇ ਪੂਰੇ ਪੱਕ ਕੇ ਤਿਆਰ ਹੋ ਜਾਣੇ ਨੇ। ਆਹ ਸਾਹਮਣੇ ਆਪਣੇ ਮਿੱਤਰਾਂ ਦਾ ਘਰ ਆ ਗਿਆ ਅਤੇ ਇੱਥੇ ਵੀ ਇਹ ਦੋ ਫੈਮਲੀਆਂ ਰਹਿੰਦੀਆਂ ਨੇ, ਠੀਕ ਹੈ ਜੀ। ਅਤੇ ਆਹ ਸਾਹਮਣੇ ਤੁਸੀਂ ਜਿੰਨੇ ਵੀ ਪਹਾੜ ਅਤੇ ਦਰਖਤ ਦੇਖ ਰਹੇ ਹੋ, ਇਹ ਸਾਰੇ ਇਹਨਾਂ ਦੇ ਹੀ ਪਹਾੜ ਨੇ, ਇਹਨਾਂ ਦੀ ਫਾਰਮਿੰਗ ਹੈ ਸਾਰੀ। ਇਹ ਲੋਕ ਆਪਣੀ ਲਾਈਫ ਸਰਵਾਈਵਿੰਗ ਲਈ ਫਾਰਮਿੰਗ ਕਰਦੇ ਆ ਅਤੇ ਬਾਈ ਗੋਡ ਗ੍ਰੇਸ ਐਪਲ ਦੀ ਜਿਹੜੀ ਫਾਰਮਿੰਗ ਹੈ ਬਹੁਤ ਵਧੀਆ ਹੁੰਦੀ ਹੈ। ਸਾਲ ਦੇ ਵਿੱਚ ਇੱਕ ਸੀਜ਼ਨ ਹੁੰਦਾ ਜੀ, ਜਿੱਦਾਂ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਕਣਕ ਲਾ ਦਿੰਦੇ ਨੇ, ਫਿਰ ਉਹ ਕੱਢ ਕੇ ਫਿਰ ਝੋਨਾ ਲਾ ਦਿੰਦੇ ਨੇ, ਯਾਨੀ ਕਿ ਆਪਾਂ ਨੂੰ ਸਾਲ ਦੇ ਵਿੱਚ ਦੋ ਸੀਜ਼ਨ ਮਿਲ ਜਾਂਦੇ ਨੇ, ਪਰ ਇਹਨਾਂ ਨੂੰ ਇੱਕ ਸਾਲ ਦੇ ਵਿੱਚ ਇੱਕੇ ਸੀਜ਼ਨ ਮਿਲਦਾ।
ਉਹ ਵੀ ਐਪਲ ਦਾ। ਐਪਲ ਤੋਂ ਇਲਾਵਾ ਇੱਥੇ ਹੋਰ ਕਾਫੀ ਫਰੂਟਸ ਨੇ, ਪਲਮ ਹੋ ਗਿਆ, ਨਾਸ਼ਪਾਤੀ ਹੋ ਗਈ ਆ, ਹਨਾ।
ਆ ਮੇਰਾ ਦੋ- ਦੋਸਤ ਆ, ਟਾਈਗਰ ਆ ਇਹਦਾ ਨਾਮ ਟਾਈਗਰ। ਤੇ ਉੱਥੇ ਉਹ ਜਿਹੜਾ ਉੱਪਰ ਜਾ ਰਿਹਾ, ਉਹਦਾ ਨਾਮ ਕੋਕੋ ਆ। ਬਾਕੀਆਂ ਦਾ ਨਾਮ ਮੈਨੂੰ ਪਤਾ ਨਹੀਂ। ਉਹ ਵੀ ਮੇਰਾ ਫਰੈਂਡ ਬਣ ਗਿਆ।
ਪਾਣੀ ਦੀ ਵੈਲਿਊ ਬਹੁਤ ਆ ਜੀ ਇੱਥੇ। ਉਹ ਕਿਵੇਂ? ਹੁਣ ਆਹ ਜਿਹੜੀ ਟੈਂਕੀ ਹੈ, ਇਹ ਟੈਂਕੀ ਦੇ ਵਿੱਚੋਂ ਪਾਣੀ ਹੋ ਉੱਪਰ ਪਹਾੜਾਂ ਤੋਂ ਆਉਂਦਾ, ਮਤਲਬ ਕਿ ਪਹਾੜਾਂ ਦਾ ਜੋ ਕੁਦਰਤੀ ਪਾਣੀ ਹੈ, ਉਹ ਪੈਪ ਲਾ ਕੇ ਇਹਨਾਂ ਨੇ ਆਹ ਟੈਂਕੀ ਦੇ ਵਿੱਚ ਇਕੱਠਾ ਕੀਤਾ ਹੋਇਆ। ਇਹ ਟੈਂਕੀ ਤੋਂ ਆਹ ਟੈਂਕੀ ਦੇ ਵਿੱਚ ਪਾਣੀ ਸ਼ਿਫਟ ਕਰਨ ਲੱਗੇ ਹੋਏ ਆ। ਇੱਥੇ ਚਾਰ ਦਿਨ ਬਾਅਦ ਆਉਂਦਾ ਪਾਣੀ। ਇੱਥੋਂ ਆ ਕੇ ਪਤਾ ਲੱਗਦਾ ਵੀ ਪਾਣੀ ਕਿੰਨਾ ਕੀਮਤੀ ਹੈ, ਹਨਾ। ਆਪਾਂ ਗੱਡੀਆਂ ਧੋਂਦੇ ਫਿਰੀ ਜਾਂਦੇ ਆ, ਆਪਾਂ ਸਮਰਸੀਬਲ, ਚਲੋ ਜੀ ਸੁੱਚ ਦੱਬੋ ਸਮਰਸੀਬਲ ਦੀ, ਛੱਡੀ ਚੱਲੋ ਜੀ।
ਹਾਂ, ਛੱਡੀ ਚੱਲੋ, ਟੂਟੀ ਖੁੱਲੀ ਆ, ਖੁੱਲੀ ਰਹਿਣ ਤੋਂ ਕੋਈ ਕਰ ਦੂ ਆ ਕੇ ਬੰਦ।
ਆ ਆਪਣੇ ਦਾ ਸਮਰਸੀ
ਆਪਣੇ ਪਾਣੀ ਦੀ ਵੈਲਿਊ ਨਹੀਂ ਹੈਗੀ, ਜਦੋਂ ਖਤਮ ਹੋਣੀ ਜਦੋਂ ਵੈਲਿਊ ਪਤਾ ਲੱਗਣਾ, ਇੱਥੇ ਆ ਕੇ ਪਤਾ ਲੱਗਦਾ।
ਆਪ ਉਰੇ ਆ ਕੇ ਪਤਾ ਲੱਗਦਾ ਬਾਈ ਪਾਣੀ ਦੀ ਬਹੁਤ ਵੈਲਿਊ ਆ, ਕਿਉਂਕਿ ਇੱਥੇ ਕਿਹੜਾ ਸਮਰਸੀਬਲ ਹੁੰਦੇ ਨੇ। ਇੱਥੇ ਤਾਂ ਇਦਾਂ ਆ, ਜੋ ਪਹਾੜਾਂ ਵੱਲੋਂ ਕੁਦਰਤੀ ਪਾਣੀ ਹੁੰਦਾ, ਪਹਾੜਾਂ ਦੇ ਵਿੱਚ ਨਾ ਚਸ਼ਮੇ ਕਹਿ ਦਿੰਦੇ ਆਪਾਂ ਇਹਨਾਂ ਨੂੰ, ਸੋ ਕੁਦਰਤੀ ਪਾਣੀ ਆਉਂਦਾ ਰਹਿੰਦਾ ਥੋੜ੍ਹਾ ਥੋੜ੍ਹਾ। ਸੋ ਇਹਨਾਂ ਨੇ ਉਹ ਦੇਖੋ, ਉਹ ਪੈਪ ਲਾ ਕੇ ਸਿੱਧਾ ਉਹ ਜਿਹੜਾ ਪਹਾੜਾਂ ਦਾ ਜਿਹੜਾ ਪਾਣੀ ਹੁੰਦਾ, ਉਹ ਸਿੱਧਾ ਪੈਪ ਨਾਲ ਰਾਹੀਂ ਟੈਂਕੀ ਦੇ ਵਿੱਚ ਸਿੱਟਦੇ ਨੇ। ਚਾਹੀਦਾ ਆਪਣੇ ਲੋਕ ਤਾਂ ਮੋਟਰ ਦੀ ਸੁੱਚ ਦੱਬ ਕੇ ਚਾਲ ਜੀ ਗੱਡੀ ਧੋਈ ਜਾਂਦੇ ਨੇ, ਨਹਾਈ ਜਾਂਦੇ ਨੇ। ਇਹਨਾਂ ਨੇ ਤਾਂ ਨਹਾਉਣਾ ਵੀ ਮੋਟਰ ਦੀ ਸੁੱਚ ਦੱਬ ਕੇ ਹੁੰਦਾ। ਦੱਸ, ਤੁਸੀਂ ਠੰਡੇ ਨਾਲ ਨਹਾ ਲਓ, ਤੁਹਾਨੂੰ ਐਡਾ ਹੀ ਚੱਕਰ ਆ।
ਨਹਾਉਣਾ ਬੰਦ ਕਰ ਦਿਓ।
ਤੁਸੀਂ ਤੁਸੀਂ ਜਿਹੜੇ ਕਹਿੰਦੇ ਹੋ ਵੀ ਹਾਂ ਅਸੀਂ ਤਾਂ ਠੰਡੇ ਪਾਣੀ ਨਾਲ ਨਹਾ ਲੈਂਦੇ ਹਾਂ, ਤੁਸੀਂ ਯਾਰ ਗਰਮ ਕਰਕੇ ਨਹਾ ਲਓ, ਟੈਂਪਰੇਚਰ ਠੀਕ ਕਰਕੇ ਨਹਾ ਲਓ। ਉਹੀ ਜਿਹੜੇ ਕਹਿੰਦੇ ਨੇ ਅਸੀਂ ਤਾਂ ਜੀ ਠੰਡੇ ਪਾਣੀ ਨਾਲ ਨਹਾਉਣੇ ਆ, ਐ ਮੋਟਰ ਦੀ ਸੁੱਚ ਦੱਬ ਕੇ, ਕਿੱਡੀ ਕੁ ਵੱਡੀ ਬਹਾਦਰੀ ਹੈ ਇਹ। ਪਾਣੀ ਜਦੋਂ ਖਤਮ ਹੋਊ ਉਦੋਂ ਪਤਾ ਲੱਗਣਾ।